ਰੋਜ਼ ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ, ਡਬਲ ਇੰਜਨ ਕੀ ਸਰਕਾਰ। ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਣ ਹੀ ਹੈ ਨਹੀਂ, ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ। ਪਹਿਲਾਂ ਰੇਲਵੇ ਨੂੰ ਇੰਜਣ ਦੇ ਦਿਓ, ਰਾਜਸਥਾਨ ਮੱਧ ਪ੍ਰਦੇਸ਼ ਨੂੰ ਇੰਜਣ ਬਾਅਦ ਚ ਦੇ ਦਿਓ ਡਬਲ। ਖੁਸ਼ਖਬਰੀ ਦੋ ਕੁ ਦਿਨ ਦੇ ਦਿਓ ਬਸ, ਇਦੋਂ ਵੱਡੀ ਖੁਸ਼ਖਬਰੀ ਦਿਓ। ਐਂ ਕਿਵੇਂ ਰੋਕ ਦੇਣਗੇ ਸਾਨੂੰ ਇਹ ਹਜੂਰ ਸਾਹਿਬ ਜਾਣ ਤੋਂ ਜਾਂ ਪਟਨਾ ਸਾਹਿਬ ਜਾਂ ਵਾਰਾਣਸੀ ਜਾਂ ਬਰਿੰਦਾਵਨ, ਅਯੋਧਿਆ? ਕਿਉਂ ਨਹੀਂ ਜਾਵਾਂਗੇ ਅਸੀਂ? ਅਸੀਂ ਹਰ ਜਗ੍ਹਾ ਨੂੰ ਪੂਜਦੇ ਹਾਂ। ਅਸੀਂ ਤਾਂ ਨੈਣਾ ਦੇਵੀ ਜਾ ਕੇ ਆਉਂਦੇ ਹਾਂ। ਸਾਡੇ ਲਈ ਤਾਂ ਸਾਰੇ ਧਰਮ ਇੱਕੋ ਜਿਹੇ ਨੇ। ਅਸੀਂ ਤਾਂ ਈਦ ਈਦ ਤੇ ਵੀ ਸ਼ਾਮਲ ਹੁੰਦੇ ਹਾਂ, ਅਸੀਂ ਦੀਵਾਲੀਆਂ ਵੀ ਇਕੱਠੇ ਮਨਾਉਂਦੇ ਹਾਂ, ਅਸੀਂ ਹੋਲੀਆਂ ਇਕੱਠੇ ਖੇਡਦੇ ਹਾਂ, ਅਸੀਂ ਵਿਸਾਖੀਆਂ ਇਕੱਠੇ ਮਨਾਉਂਦੇ ਹਾਂ। ਸਾਨੂੰ ਤੋੜਨਗੇ ਇਹ ਧਰਮ ਦੇ ਨਾਂ ਤੇ? ਕਦੇ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ। ਬਸ ਆਹੀ ਦੁੱਖ ਹੈ ਕਿ Punjab 'ਚ ਪਾੜ ਕਿਉਂ ਨਹੀਂ ਪੈ ਰਿਹਾ, Punjab 'ਚ ਦੰਗੇ ਕਿਉਂ ਨਹੀਂ ਹੋ ਰਹੇ? ਬੜੀ ਕੋਸ਼ਿਸ਼ ਕਰ ਲਈ, ਲੜਦੇ ਹੀ ਨਹੀਂ ਹੈਗੇ ਆਪਸ 'ਚ। Punjab ਦੀ ਧਰਤੀ ਇੰਨੀ ਉਪਜਾਊ ਧਰਤੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦੋ ਉੱਗ ਪਊਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਇਹ ਗੱਲ ਮੈਂ ਕਹਿਣੀ ਚਾਹੁੰਦਾ, ਬੀਜੇਪੀ ਵਾਲੇ ਸੁਣ।